ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਚਾਬੀ ਆ ਪਾਪੂ ਕੱਢੋ ਗੱਡੀ ਬਾਹਰ, ਮੈਂ ਲਾਵਾਂ ਗੇਟ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦੇ ਵੱਜ ਰਹੇ ਨੇ 10। ਆਪਾਂ ਚੱਲੇ ਪਾਪਾ ਜੀ ਨੂੰ ਦਵਾਈ ਦਵਾਉਣ। ਦਵਾਈ ਦਾ ਪਾਪਾ ਜੀ ਨੇ ਕਿੱਦਾਂ ਦਾ ਰੌਲਾ ਪਾ ਲਿਆ, ਪਰ ਛੁੱਟੀ ਕਦੇ ਛੁੱਟੀ ਆ ਜਾਂਦੀ ਸੀਗੀ, ਕਦੇ ਕੁਛ ਕਦੇ ਕੁਛ, ਫਿਰ ਇਦਾਂ ਹੀ ਰਹਿ ਜਾਂਦਾ ਸੀਗਾ ਹਨਾ। ਉਦੋਂ ਭੇਜਤੇ ਸਕੂਲ ਆਪਾਂ ਨੇ ਤੇ ਹੁਣ ਆਪਾਂ ਚੱਲੇ ਆਂ। ਉਦਮ ਦੇ ਟਾਈਮ ਤੱਕ ਆਪਾਂ ਨੇ ਮੁੜ ਕੇ ਆ ਜਾਣਾ। ਲਓ ਜੀ, ਹੁਣ ਆਪਾਂ ਚੱਲੀਏ। ਕੰਮ ਕਾਰ ਸਾਰੇ ਨਿਪਟਾ ਤੇ, ਪਰ ਕੱਪੜੇ ਧੋਣੇ ਰਹਿੰਦੇ ਹਜੇ, ਕੱਪੜੇ ਰਹਿੰਦੇ ਆ ਹਜੇ ਆਪਣੇ ਧੋਣ ਤੋਂ। ਬਾਕੀ ਪੋਚੇ ਵੀ ਲਾਏ, ਝਾੜੂ ਲਾ ਤੇ, ਬਣਾਤੀਆਂ, ਸਭ ਕੁਝ ਨਿਬੇੜ ਤਿਆ।
ਆਣੇ ਜਾਣੇ
ਆਪਣੀਆਂ ਖਾ ਕੇ ਅਸੀਂ ਚੱਲੇ ਆਂ।
ਉਰੇ ਨਾਲ 24 ਘੰਟੇ ਨਿਗਾਹ ਰਹੀ ਕਰੇਗੀ।
ਪਾਪਾ ਜੀ, ਫਾਈਲਾਂ ਚੱਕ ਲਈਆਂ?
ਹਾਂ, ਪਾਪੇ ਕਾਰਡ ਕੂਡ ਦੇਖ ਲਿਆ, ਰੈਫਰ।
ਉਹ ਕਾਰਡ।
ਕਾਰਡ ਤਾਂ ਮੇਰੇ ਕੋਲ ਹੈ।
ਕੰਟੀਨ ਕਾਰਡ।
ਸਾਰਾ ਕੁਝ ਹੈ ਮੇਰੇ ਕੋਲ।
ਰੈਫਰ ਫਾਰਮ ਦੇਖ ਲਿਆ?
ਨਾ।
ਪਹਿਲਾਂ ਹਸਪਤਾਲ।
ਪਹਿਲਾਂ ਰਣਜੀਤ ਡਾਕਟਰ ਕੋਲ, ਫਿਰ ਕੰਟੀਨ ਮਾ।
ਕੰਟੀਨ ਆਂਦੇ ਵੀ।
ਫਿਰ ਜਾਏਂਗੇ ਤੁਹਾਡੇ ਉਹ ਵਾਲੇ ਇੱਥੇ।
ਉਦੋਂ ਨਹੀਂ ਲੈਣਾ।
ਆਪਾਂ ਕੰਟੀਨ ਮਾ 5 ਤਰੀਕ ਨੂੰ ਗਏ ਥੇ।
2 ਤਰੀਕ ਨੂੰ।
2 ਤਰੀਕ ਨੂੰ ਗਏ ਥੇ। ਪਾਪੇ ਕੋਠਾ ਲਿਆਏ ਥੇ?
ਪਤਾ ਨਹੀਂ।
ਲਿਆਏ ਥੇ।
ਨਹੀਂ, ਉਹ ਪਿਛਲੇ ਮਹੀਨੇ का लिया था।
ਇਸ ਮਹੀਨੇ ਵੀ ਲਿਆ ਥਾ।
ਇਸੀ ਮਹੀਨੇ ਮੈਂ ਲਿਆ ਥਾ ਪਾਪਾ ਜੀ, 2 ਤਰੀਕ ਨੂੰ। ਤੁਸੀਂ ਭੁੱਲ ਗਏ, ਤਾਂ ਹੀ ਤਾਂ ਅਸੀਂ ਰੌਲਾ ਪਾਈ ਜਣੇ ਵੀ ਦਵਾਈ ਹਜੇ ਖਤਮ ਨਹੀਂ ਹੋਈ।
ਹੈਂ? ਅੱਜ ਤਾਂ 27 ਹੋਣੀ।
27 ਨਾ, 28 ਅੱਜ।
29, 30, 31 ਰਹਿ ਗਈ, 4 ਦਿਨ ਰਹਿ ਗਏ ਫਿਰ ਜੀ। ਉਹ ਕੋਟੇ ਨੂੰ ਤਾਂ ਜ਼ਿਆਦਾ ਦੇਰ ਲੱਗਦੀ।
ਪਤਾ ਨਹੀਂ, ਬਾਕੀ ਚਲੋ ਹੁਣ ਦੇਖੀ ਜਾਊਗੀ, ਜਾ ਕੇ ਪਤਾ ਲੱਗੂਗਾ। ਮੈਂ ਤਾਂ ਕੋਟ ਵੀ ਨਹੀਂ ਪਾ ਕੇ ਆਈ ਅੱਜ, ਮੈਨੂੰ ਐ ਵੀ ਚੱਲ ਹੈਂ?
ਠੰਡ ਤਾਂ ਹੈ ਹੀ ਨਹੀਂ। ਠੰਡ ਕਿੱਥੇ?
ਹੈ ਨਹੀਂ।
ਮੈਨੂੰ ਤਾਂ ਗਰਮੀ ਲੱਗਦੀ।
ਅੱਜ ਨਾ ਪਤਾ ਕਿਆ ਹੋਇਆ ਥਾ?
ਹਾਂ।
ਲੋ ਜੀ, ਇੱਧਰ ਦੇਖੋ, ਇੱਧਰ ਧੁੰਦ ਚੜੀ ਹੋਈ ਹੈ ਆਪਣੇ ਕਣੀ। ਉੱਧਰ ਦੇਖ ਲਓ ਹਨਾ, ਸਾਫ਼ ਸੀਗਾ ਮੌਸਮ ਜਦੋਂ ਅਸੀਂ ਘਰ ਤੋਂ ਤੁਰੇ। ਆ ਦੇਖ, ਇੱਧਰ ਤਾਂ ਬਹੁਤ ਧੁੰਦ ਹੈ।
ਕੁਛ ਨਹੀਂ ਹੁੰਦਾ। ਐ ਕਰ, ਇਹਨਾਂ ਫੋਨ ਤੋਂ ਲੋਡ ਨਾ ਪਾ ਮੇਰੇ ਵਾ।
ਉਹ ਹੋ ਗਿਆ, ਪਾਣੀ ਲੱਗ ਗਿਆ ਇਸ ਨੂੰ।
ਕੁਛ ਨਹੀਂ ਹੁੰਦਾ, ਵਾਟਰ
ਕਣਕਾਂ ਨੂੰ ਹੈ ਤਾਂ ਹੁਣ ਨੁਕਸਾਨ ਹੈ ਮੀਂਹ ਕਾ। ਊਂ ਚੱਲ ਧੁੰਦ ਧੰਦ ਪਈ ਜਾਵੇ।
ਹੁਣ ਤਾਂ ਉਹ ਇਸ ਮੀਂਹ ਤੇ ਤਾਂ ਕਣਕਾਂ ਬਣ ਗਈਆਂ। ਹੁਣ ਨਾ ਪਵੇ।
ਹਾਂ।
ਪਾਪੇ ਆਪਾਂ ਝੁੰਡ ਵੀ ਨਹੀਂ ਲਏ।
ਹੈਂ? ਵੀ ਧੁੱਪ ਚਮਕੇ ਤੇ ਆਵਾਂਗਾ। ਜੋ ਮੈਂ ਨਾ ਨੰਬਰ ਵੀ ਲਿਆ।
ਅੱਜ ਫੇਰ ਉਰੇ ਵਿਆਹ ਹੈ। ਲੋ ਜੀ, ਆਪਾਂ ਪਹੁੰਚ ਗਏ ਭੂਆ ਦੇ ਪਿੰਡ ਅਚਾਨਕ ਹੀ। ਚਲੀਏ ਵਿਆਹ ਵਾਲਿਆਂ ਕੇ।
ਚੱਲ, ਸਿੱਧੀ ਵਾੜ ਦਾਂਗੇ।
ਹੈਨਾ, ਸਿੱਧੀ ਗੱਡੀ ਅੰਦਰ।
ਸਵਾਗਤ ਕਰਾਂਗੇ ਫਿਰ
ਓ ਮਾਈ ਗੋਡ, ਕਿੰਨੀ ਸੋਹਣੀ ਲੱਗ ਰਹੀ ਹੈ ਕੋਠੀ। ਆਹ ਉਹੀ ਕੋਠੀ ਤੀ ਜਿਹੜੀ ਆਪਾਂ ਨੂੰ ਦੂਰ ਤੇ ਦਿਖਦੀ ਆ, ਕੰਧ ਉੱਚੀ ਕਰਾਈ ਵੀ ਇਹਨਾਂ ਨੇ।
ਜਿਹੜੀ। ਸਪੈਸ਼ਲ ਸਵਾਗਤ ਕਰਾਂਗੇ ਤੇਰਾ ਹਨਾ।
ਆਏ ਹਾਏ, ਬੂਟ ਲਵੇੜ ਲਏ ਮੁੰਡੇ ਨੇ। ਪੈਂਟ ਕੁੜੀ ਹੈ ਮੈਨੂੰ ਲੱਗਾ।
ਲਿਬੜ ਗਏ ਬੂਟ।
ਕਿਹੜੇ ਲਿਬੜ ਗਏ ਬੂਟ?
ਉਹ ਪਹਿਲਾਂ ਹੋ ਰਿਹਾ ਸਾਹਮਣੇ।
ਪਹਿਲਾਂ ਉਹ ਸਾਹਮਣੇ ਵਾਲੇ ਘਰ ਵਾਲਾ, ਹਾਂ, ਜਦ ਪਿਛਲੀ ਵਾਰੀ ਆਏ ਤੇ। ਹਾਲੇ ਤਾਂ ਪਾਠ ਹੀ ਚੱਲ ਰਿਹਾ। ਉਹਦੇ ਕੋਠੀ ਕਿੰਨੀ ਸੋਹਣੀ ਸਜਾਈ ਵੀ ਹੈ।
ਇਹ ਗਲੀ ਤੇ ਮਿੱਟੀ ਗੇਰੀ ਵੀ ਤੀ ਹੈ ਨਾ ਉਦਣ।
ਹਾਂ।
ਤਾਂ ਬਣੀ ਹੋਈ।
ਲੋ ਬਈ, ਅਸੀਂ ਅੱਜ ਸਾਰੇ ਕਹਿਣਗੇ ਵੀ ਅੱਜ ਭੂਆ ਦੇ ਪਿੰਡ ਕਿਵੇਂ ਪਹੁੰਚ ਗਏ ਆ ਅਸੀਂ, ਪੁਰਾਣੇ ਜਿਹੇ ਕੱਪੜੇ ਪਾ ਕੇ ਘਰ ਵਾਲੇ। ਹੈਂ? ਬਸ ਵਿਹਲੇ ਬੈਠੇ ਤੇ ਸੀ, ਸਾਡਾ ਜੀ ਕਰ ਗਿਆ, ਚੱਕੀ ਗੱਡੀ, ਆ ਗਏ। ਮੈਨੂੰ ਤਾਂ ਕੋਠੀ ਬਹੁਤ ਸੋਹਣੀ ਲੱਗ ਰਹੀ ਹੈ।
ਟਰੈਕਟਰ?
ਨਾ ਭਾਈ, ਤਾਂ ਕੋਈ ਹੋਰ ਹੈ।
ਹਾਂ, ਇਹ ਤਾਂ ਹੋਰ ਹੈ।
ਹੁਣ ਟਰੈਕਟਰ ਕਿੱਥੇ ਲੰਘੇਗਾ?
ਇੱਧਰ ਹੀ ਆਣਾ।
ਤੈਂ ਕਿੱਧਰ ਜਾਣਾ ਕਹਦੇ? ਭੂਆ ਸਾਡੀ ਸਾਹਮਣੇ ਸਾਡੀ ਉਡੀਕ ਪਰ ਖੜੀ ਹੈ। ਭੂਆ ਦਾ ਘਰ ਪੈ ਕੇ ਤਿਆਰ ਹੋ ਰਿਹਾ, ਜਿੱਦਣ ਬਣ ਗਿਆ ਉਦਣ ਦਿਖਾਏਂਗੇ, ਹਨਾ? ਭੂਆ ਸਤਿ ਸ੍ਰੀ ਅਕਾਲ। ਬਸ ਘਰਾਂ ਬੈਠੇ ਬੈਠੇ ਕਾ ਜੀ ਕਰ ਗਿਆ।
ਅੱਛਾ।
ਬਸ ਐਹੀ ਪਾ ਕੇ ਕੱਪੜੇ ਭੂਆ ਕਨੀ ਨੂੰ ਆ ਗਏ। ਮੈਂ ਕਿਹਾ ਚੱਲ ਵਿਹਲੇ ਹੋ, ਚੱਲ ਭੂਆ ਕੋਲ ਨੂੰ ਚੱਲੀਏ।
ਚੱਲ ਵਧੀਆ ਰਹੇ। ਹੋਰ ਠੀਕ ਹੈ?
ਹਾਂ, ਸਭ ਵਧੀਆ। ਆ ਜਾਓ। ਅੱਜ ਮੈਂ ਸਿਰ ਧੋਇਆ ਵਾ ਤਾ, ਸਿਰ ਧੋ ਕੇ ਅਹੀਂ ਆ ਗਈ। ਸਿਰ ਧੋ ਕੇ ਅਹੀਂ ਆ ਗਈ।
ਸੁਖਬੀਰ ਉੱਪਰ ਉੱਥੇ ਨਹੀਂ ਸੀ। ਅੱਛਾ, ਉੱਪਰ ਚਲੀ ਗਈ।
ਉੱਪਰ ਵਗ ਗਈ ਹੋਣੀ। ਹੁਣ ਤਾਂ ਫੋਨ ਕਰਿਆ ਮੈਂ ਉਰੀ ਤੀ।
ਹਾਂ, ਉਰੀ ਤੀ, ਹੁਣ ਗਈ।
ਉਹ ਹੁਣ ਕੀ ਵੀ ਵਿਆਹ ਹੈ ਸਾਹਮਣੇ, ਉਹ ਘਰ ਕੇ ਵੀ ਸਾਹਮਣੇ ਵਿਆਹ, ਸਪੀਕਰ ਦੇਖ ਕਿਸ ਤਰ੍ਹਾਂ ਲਾਏ ਵੇ ਹੈ।
ਗੁਰਦੁਆਰੇ ਕੇ।
ਆ ਗੁਰਦੁਆਰਾ ਹੈ?
ਹਾਂ, ਗੁਰਦੁਆਰੇ ਤੇ ਰੱਖੇ ਹੋਏ।
ਅੱਛਾ, ਮੈਂ ਤਾਂ ਸੋਚਿਆ ਕਿਤੇ ਵਿਆਹ ਹੈ। ਉਹ ਕੋਠੀ ਕਿੰਨੀ ਵਧੀਆ ਸਜਾਈ ਹੋਈ ਹੈ।
ਹਾਂ।
ਹਨਾ? ਜਦੋਂ ਮੈਂ ਆਏ ਕਰਦੇ ਨਾ ਉੱਪਰ ਦੇਖੇ ਕਰਦੇ ਕੰਧ ਕੇ ਵੀ, ਹਨਾ, ਕੋਠੀ ਕਿੰਨੀ ਸੋਹਣੀ, ਐਡੀ ਐਡੀ ਉੱਚੀ ਕੰਧ, ਅੱਜ ਇੰਨੀ ਸੋਹਣੀ ਸਜਾਈ ਹੈ।
ਉਹ ਵੀ ਹੈ, ਕਿਆ ਦੂਸਰਾ ਬਣਾਈ ਥੀ। ਕਿਆ ਜਿਹੜੇ ਪਹਿਲਾਂ ਕਹੀਂ ਕਹਿੰਦੇ ਜਿਸ ਤਰ੍ਹਾਂ ਕਾਲੇ ਨੇ ਬਣਾਈ ਥੀ।
ਹਵੇਲੀ।
ਹਾਂ, ਹਵੇਲੀ ਟਾਈਪ।
ਹਾਂ।
ਮੰਨਤ।
ਗੁਰਨੂਰ।
ਨੂਰ ਤਾਂ ਛੁੱਟੀ ਅੱਜ।
ਅੱਜ ਕਾਹਦੀ ਛੁੱਟੀ ਹੋ ਗਈ?
ਪਾਰਟੀ ਛੁੱਟੀ ਹੈ।
ਕਿੱਥੇ ਗਿਆ?
ਹਾਂ ਤਾਂ ਖੰਮੀ ਹੋਈ ਹੈ। ਉਧਰ ਗਿਆ ਬਾ।
ਹਾਂ, ਜਿਹੜਾ ਸਕੂਲ ਮੈਂ ਗਿਆ ਵਾ।
ਚੱਲ ਆ ਉਰੇ ਆ ਜਾ।
ਧੁੱਪ ਮੈਂ ਬਹਿ ਗਈ ਅੰਦਰ ਤਾਂ ਠੰਡ ਤਾਂ ਚੜੀ ਜਾ ਪਹਿਲਾਂ ਹੀ।
ਹਾਂ ਨਹੀਂ ਉੱਪਰ ਹੈ।
ਅੱਜ ਮੇਰੇ ਬਾਲ ਦੇਖ ਕਿਸ ਤਰ੍ਹਾਂ ਖਿੰਡੇ ਪਿੰਡੇ ਪਏ ਆ।
ਹਾਂ।
ਬਾਲ ਦੇਖ ਮੇਰੇ।
ਚੱਲ ਕੋਈ ਨਾ, ਠੀਕ ਹੈ।
ਸਿਰ ਧੋਇਆ ਪਤਾ ਖਰਾਬ ਹੋ ਗਏ ਬਾਲ,
ਠੀਕ ਕਰਾ ਲੈ।
ਕਰਾਣੇ ਪੈਣੇ ਠੀਕ ਹੁਣ।
ਹਾਂ, ਠੀਕ ਹੈ ਬਹੂ।
ਹਾਂ, ਹਾਲੇ ਤਾਂ ਠੀਕ ਹੈ। ਓ ਵਾਹਿਗੁਰੂ ਵਾਹਿਗੁਰੂ।
ਚੱਲ ਠੀਕ ਹੈ। ਉੱਪਰ ਜਾ ਜਾਂਦੀ।
ਉੱਪਰ ਖੰਡਾਰਾ ਜਿਹਾ ਨਹੀਂ ਪਿਆ ਵਾ ਹੁਣ।
ਹਾਂ, ਉਹ ਨੋ ਚੱਲ, ਹਾਂ ਤਾਂ ਮੁੰਡਾ ਤਾਂ ਹੈ।
ਕੋਈ ਨਹੀਂ।
ਸਤਵੀਰ ਨੂੰ
ਅੱਛਾ, ਉੱਪਰ ਹੀ ਬੈਠੂਗੀ ਹੁਣ।
ਖਬਰ ਉੱਪਰ ਬੈਠਾ।
ਭੂਆ ਪੋਚਾ ਘਸਾਣੇ ਪਰ ਸਾਰਾ ਦਿਨ ਅੱਗ ਸਤਵੀਰ ਵਾਲੇ ਭੂਆ।
ਨਾ ਮੈਂ ਕਿੱਥੇ ਰਹਾਂ ਬੱਚਾ ਪੁੱਛਾ ਸਤਵੀਰ ਰਾਵਾ।
ਨਹੀਂ, ਗੰਦੇ ਹੋ ਕਰੇਂਗੀ ਬਹੁਤ।
ਸਤਵੀਰ ਰਾਵਾ ਵਿਚਾਰੀ। ਮੈਂ
ਉਹੀ ਤਾਂ ਕਹਿ ਰਹੀ ਵੈਸੇ, ਸਤਵੀਰ ਵਾਲੇ ਭੂਆ ਪੋਚਾ ਘਸਾਣੇ ਪਰ ਸਾਰਾ ਦਿਨ ਹੁਣ।
ਗੰਦੀਆਂ ਹੋਏ ਕਰੇਂਗੀ ਜ਼ਿਆਦਾ।
ਹਾਂ।
ਚੱਲ ਅੰਦਰ ਮੈਂ ਜਾ ਰਿਹਾ।
ਚਲਿਏ।
ਅੰਦਰ ਬੈਠੇ ਨੇ ਨਾ।
ਪੂਰੀ ਬਣਾ ਲੈ ਧੁੱਪਾਂ ਮਾ।
ਧੁੱਪ ਲੱਗ ਰਹੀ ਹੈ।
ਕੋਈ ਨਾ, ਧੁੱਪਾਂ ਮੈਂ ਹੀ ਕਹਿ ਰਹੇ ਹੋ। ਅੱਛਾ, ਮੇਰਾ ਯਾਰੀ ਲਾਡੀ ਰਹਾ ਮਹਾ ਉਰੀ ਹੈ।
ਉਹ ਤਾਂ ਉਹ ਚਲੇ ਗਿਆ ਅੰਦਰ।
ਉਹ ਆ ਜਾ।
ਉਹ ਖਿੱਚਣਾ ਇਹਨੂੰ।
ਅੱਜ ਤਾਂ ਤੁਸੀਂ ਜਮਾਂ ਹੀ ਮਨ ਇੰਨਾ ਕਰਾਤੀਆਂ। ਅਸੀਂ ਕਹਿ ਕਰ ਦਿੰਦੇ ਵੀ ਕਦੀ ਲਾਲੀ ਕਮਾਲ, ਪਰ ਸਾਡੀ ਇਹ ਨਰਕ ਮਿਲਦੀ ਹੈ ਥੋੜੀ। ਅਜੇ ਕੱਲੇ ਹਟੀ ਐ ਬਈ। ਹੋਰ ਵੀ ਕੁੜੀਏ, ਕੀ ਹਾਲ ਹੈ? ਅਸੀਂ ਸਪੈਸ਼ਲ ਆਉਂਦੇ ਤਾਂ ਹਾਂ, ਇਹ ਤੇਰੀ ਵੀਡੀਓ ਦੇਖਦੀ ਹੈ।
ਹਾਂਜੀ। ਹਾਂਜੀ।
ਤੇਰਾ ਸਾਰਾ ਕੁਝ, ਤੇਰਾ ਲੂਣ ਮਿਰਚ ਮਸਾਲਾ ਸਾਗ ਸਾਨਾ, ਇੱਕ ਬੂਟਾ ਨਾ ਪੁੱਠੇ ਲਾ ਲੈਂਦਾ ਟਮਾਟਰ।
ਉਹ ਤੇਰੇ ਵਿੱਚ ਟਮਾਟਰ ਲਾਏ, ਉਹ ਪੁੱਠਾ ਲਾ ਦਿਆ।
ਉਹ ਉਹ ਸਾਰਾ
ਮੈਂ ਸਵੇਰੇ ਆ ਕੇ ਕਹਾਂ ਵੀ ਇਹ ਪੁੱਠਾ ਕਿਸ ਤਰ੍ਹਾਂ ਹੋ ਗਿਆ?
ਇਹ ਘਰ ਆਪਣਾ ਹਿੰਦੁਸਤਾਨ, ਇਹ ਘਰ ਵੀ ਦਿਖਦਾ ਨਾ ਤੁਹਾਨੂੰ ਸਭ ਵੀਡੀਓ ਨਾਲ ਜਾਓ, ਖੰਭਾ ਦੇਖਦੇ ਆ।
ਹਾਂਜੀ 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 ਹਾਂਜੀ।
ਅਸੀਂ ਤਾਂ ਹੁਣ ਇਹਨੂੰ ਸਮਾਂ ਕਹਿਣਾ ਦਾ ਕਿ ਭਾਈ ਕਰ ਚੱਲੀਏ ਅਸੀਂ।
ਕੋਈ ਨਹੀਂ, ਘਰੇ ਆ ਜਾਓ ਜੀ।
ਅਸੀਂ ਰਾਜਪੁਰੇ, ਜਿੰਨਾ ਰਾਜਪੁਰਾ ਐਕਚੁਅਲੀ ਮੈਂ ਜਾਂਦਾ, ਇੰਨੇ ਮੇਰੇ ਦੋਸਤ ਹੈ ਜਿਵੇਂ ਜਿਹੜੇ ਗਏ ਤੁਸੀਂ ਜਾਂਦੇ ਆ।
ਹਾਂਜੀ। ਅੱਛਾ ਜੀ। ਆ ਜਾਓ ਅੰਦਰ ਨੂੰ, ਆ ਜਾਓ।
ਹੈਂ ਪੂਰਾ ਬੈਠ ਧੁੱਪੋਂ ਠੀਕ ਹੈ ਵੀ। ਹੋਰ ਕੀ,
ਅੱਛਾ, ਫੇਰ ਦੇਖ ਲੈ।
ਇੱਥੇ ਠੀਕ ਹੈ, ਕੋਈ ਚੱਕਰ ਨਹੀਂ।
ਕੁਰਸੀ ਪਈ ਹੈ, ਕੁਰਸੀ ਉਹ ਚੱਕ ਲਵਾਂ। ਕੁਰਸੀ ਕਾਹਦੇ ਨਾਲ ਲੈ ਕੁਰਸੀ।
ਹੋਰ ਰਮਨ, ਹੋਰ ਕੀ ਹਾਲ ਹੈ?
ਬਸ ਵਧੀਆ ਅੰਕਲ ਜੀ।
ਹਾਂ, ਤੈਨੂੰ ਤਾਂ ਯਾਰ ਅਸੀਂ ਨਾ ਤੇਰੀ ਜਲਦੀ ਕੱਢ ਕੇ, ਇੱਕ ਤੂੰ ਹੈ, ਇੱਕ ਗੁਰਮੀਤ ਹੈ, ਉਹ ਕੁੜੀ।
ਹਾਂ।
ਅੱਛਾ ਜੀ।
ਬਸ ਉਹਦੇ ਨਾਲ ਵੀ ਮਾੜਾ ਮੋਟਾ, ਪਰ ਉਹਦੇ ਨਾਲ ਅਸੀਂ ਉਹ ਦੇਖਦੇ ਉਹਦਾ ਵੀ ਜਿਹੜਾ ਉਹ ਖੇਡਾ ਉਹਨੇ ਕੱਪੜੇ ਉਹਦਾ ਉਹਦੇ ਨਾਲ
ਹਾਂਜੀ
ਲਾਲੀ ਬੈਠ।
ਤੇਰੀ ਤਾਂ ਪੂਰੀ, ਜਦ ਤੂੰ ਕਹਿ ਗਏ ਓਕੇ ਬਾਈ ਕਰਕੇ ਤਾਂ ਹੀ ਹਟਦੇ।
ਅਸੀਂ ਕੱਲੇ ਚੱਲ ਜਾਂਦੇ ਸੀ ਭੂਆ ਨਾਲ ਬਾਈ। ਹਾਂ, ਉਹ ਅਸੀਂ ਤਾਂ ਪਰ ਮੈਂ ਕਿਹਾ ਵੀ ਕੋਈ ਜਾਓ, ਕੋਈ ਅਸੀਂ ਜਾ ਕੇ ਆਉਣਾ ਭਾਈ। ਆ ਜਾ ਬਈ, ਉਰੇ ਆ ਜਾ।
ਉਰੇ ਨੂੰ ਕਰ।
ਮਾਸੀ ਤੇਰੇ ਕੁੱਤੀ ਹੈ, ਤੂੰ ਚੱਪਲ ਸਾਰੇ ਹੀ ਦੇਖਦੇ ਬਾਈ। ਪਾਣੀ ਪੂਣੀ ਗਿਰੀ ਹੈ। ਉੱਧਰ ਕੋਈ
ਤੁਸੀਂ ਦੋਨੋਂ ਮੇਰੇ ਕੰਮ ਤੋਂ ਚੌਦਰ ਫੋਨ ਫੜਾ ਦਿੰਦੇ। ਮੇਰੇ ਕੋਲ ਨਹੀਂ ਹੈ।
ਹਾਂ।
ਬੈਲ ਮਾਰ ਕੇ ਦੇਖ ਲਓ।
ਬੈਲ ਮਾਰ ਦੇ।
ਮੈਂ ਕਿਹਾ ਤੁਹਾਨੂੰ ਪੰਜ ਮਿਲਦਾ ਸੀ।
ਹੈ ਵੀ ਬੈਲ ਮਾਰ। ਨਾ ਨਾ।
ਭੁੱਲ ਕੇ ਬੈਠੀ।
ਪਰਸ ਹੈ।
ਮੈਂ ਦੇਖਿਆ ਹੁਣ।
ਮਿਲ ਗਿਆ।
ਨਾ, ਬੈਲ ਮਾਰ ਕੇ ਦੇਖੋ।
ਬੈਲ।
ਕੋਈ ਕੋਈ।
ਨੰਬਰ ਕਿੰਨਾ ਜੀ?
ਹੈ।
ਬੈਲ ਮਾਰ ਦਿਓ ਤੁਸੀਂ ਪਹਿਲਾਂ।
ਉਹ ਹਾਂ, ਇਹ ਚੱਲਦਾ ਉਹ ਨੰਬਰ ਹੋ ਗਿਆ।
ਹਾਂਜੀ।
ਨਾ ਤੂੰ ਮਾਰਦੀ ਹੈ, ਮੈਂ ਕੋਈ ਮਾਰਦੀ ਹੈ। ਮੈਂ ਦੇਖਿਆ ਨੂੰ ਮੜਾ ਜਿਹਾ ਜਾ ਕੇ।
ਮੈਂ ਦੇਖਿਆ ਹੋ ਜਾ ਕੇ ਮੈਂ ਜਾਉਂ।
ਤੁਸੀਂ ਬੈਠੋ ਯਾਰ।
ਠਹਿਰ ਜਾ ਮਾੜਾ ਜਿਹਾ।
ਮੈਂ ਦੇਖ ਲਊਂਗਾ ਇੱਥੇ। ਪੂਰਾ ਨਹੀਂ ਮਿਲੇਗਾ।
ਨਾ ਮਿਲ
ਔਖਾ ਔਖਾ।
ਉਹ
ਹਫਤਾ ਕਰਾਇਆ ਤਾਂ ਦਾਖਲ।
ਉਹ ਖੜੇ ਹੋਏ।
ਉੱਥੇ ਉਹਦਾ ਥੋੜਾ ਜਿਹਾ ਉਹਨਾਂ ਨੇ ਸਰਜਰੀ ਕਰਕੇ ਪਰਸ ਕੱਢ ਲਿਆ।
ਅੱਛਾ।
ਉਹ ਬੈਠੋ।
ਸ਼ੂਗਰ ਵੀ ਹੈ।
ਇੱਧਰ ਨੂੰ ਬਹਿ ਜਾ, ਇੱਧਰ ਨੂੰ, ਇੱਧਰ ਨੂੰ, ਪਿੱਛੇ।
ਉਹਨਾਂ ਨੇ ਬੁਲਾ ਲਿਆ ਤਾਂ ਵੀ ਸਾਈਨ ਕਰ ਦਿਓ।
ਉਰਾ ਆ ਜਾਓ ਤੁਸੀਂ, ਮੈਂ ਬੈਠ ਜਾਊਂ ਉਧਰਲੀ ਸਾਈਡ।
ਖਾਸਾ ਪਿਆ।
ਮੈਂ ਫੋਨ ਕਰਕੇ ਦੇਖਣਾ, ਮੁੰਡੇ ਦਾ ਫੋਨ ਕਰ।
ਹਾਂਜੀ।
ਇਹ ਮੁੰਡੇ ਨੂੰ ਫੋਨ ਕਰ, ਫੋਨ ਚੱਲਿਆ ਨਹੀਂ, ਮੈਂ ਫੜਾਤਾ। ਇਹ ਪਾਸ ਵਿੱਚ ਫੋਨ ਕੱਢਿਆ ਨਹੀਂ।
ਹਾਂ।
ਮੁੰਡੇ ਫੋਨ ਉੱਥੇ ਉਹ ਨਹੀਂ ਆਇਆ।
ਮਿਲ ਜਾਣਾ ਚੱਲ।
ਟਾਈਮ ਖਾਸਾ ਪਿਆ ਤਾਂ ਮੈਂ ਮੈਨੂੰ ਕਿਹਾ, ਮੈਂ ਚੱਲ ਜਾਂਦੇ ਵੀ ਭੂਆ ਕੋਲ ਚਲੇ।
ਹਾਂ, ਚੱਲ ਠੀਕ ਹੈ।
ਮੈਂ ਘੰਟਾ ਭੂਆ ਕੋਲ ਲਾ ਚਲਿਆ।
ਹਾਂ, ਠੀਕ ਹੈ।
ਮੈਂ ਨਾਲੇ ਘਰ ਦੇਖਿਆ ਨਾ ਭੂਆ ਦਾ।
ਰੱਖੜੇ ਨਹੀਂ ਜਾਂਦੇ ਦੇਖਿਆ।
ਹਾਂਜੀ।
ਰੱਖੜੇ ਨਹੀਂ ਆ।
ਪਰਸ।
ਇਕੱਠੇ ਹੋ ਸਾਰੇ ਆਈਆਂ ਸਾਰੇ ਆਈਆਂ ਦੁਨੀਆ ਇਕੱਠੀਆਂ ਹੋ ਗਈਆਂ।
ਹਾਂਜੀ। ਹਾਂਜੀ।
ਵਿਆਹ ਸੋਹਣਾ ਹੋ ਗਿਆ ਸੀ।
ਹਾਂ, ਬਹੁਤ ਸੋਹਣਾ ਹੋ ਗਿਆ।
ਅੱਛਾ।
ਅਜੀ ਜਾਣਗੇ ਸਾਰੇ ਨਾ ਧੱਕੇ ਲੈ
ਅੱਛਾ, ਗੱਡੀ
ਕਿੱਥੇ ਉਹ।
ਲੋ ਜੀ, ਆਪਾਂ ਆ ਗਏ ਸੀਗੇ ਭੂਆ ਜੀ ਕੋਲੋਂ ਘਰੇ। ਬਹੁਤ ਜ਼ਿਆਦਾ ਅੱਜ ਰੱਬ ਨੇ ਗਰਮੀ ਕੀਤੀ ਹੋਈ ਸੀਗੀ, ਬਹੁਤ ਜ਼ਿਆਦਾ ਧੁੱਪ ਚੜਾਈ ਹੋਈ ਸੀਗੀ। ਤੇ ਅੱਜ ਤਾਂ ਮੇਰੇ ਵਾਲਾਂ ਦਾ ਹਾਲ ਬਾਹਲਾ ਹੀ ਬੁਰਾ ਹੋਇਆ ਪਿਆ, ਕਿਉਂਕਿ ਮੈਂ ਸਿਰ ਨਹਾ ਕੇ ਨਾ ਵਿਚਾਰਿਆਂ ਨੂੰ ਤੇਲ ਲੱਗਿਆ, ਨਾ ਚੱਜ ਨਾਲ ਕੰਘਾ ਕੁੰਘਾ ਕਰ ਹੋਇਆ। ਤੇ ਵੈਸੇ ਆ ਕੇ ਰੋਟੀ ਪਾਣੀ ਬਣਾਇਆ ਹਨਾ, ਉਦਮ ਨੂੰ ਟਿਊਸ਼ਨ ਭੇਜਿਆ, ਉਦਮ ਵੀ ਆ ਗਿਆ ਸੀਗਾ। ਸਰਦਾਰ ਜੀ ਸੰਤਰਾ ਖਾਣ ਲੱਗੇ ਸੀਗੇ, ਸੰਤਰਾ ਖਾ ਕੇ ਆਪਣਾ ਧਾਰ ਕੱਢਣ ਚਲੇ ਗਏ। ਤੇ ਲੋ ਜੀ, ਆਪਾਂ ਵੀ ਚੁੱਲ੍ਹੇ ਚੌਂਕੇ ਨੇੜੇ ਲੱਗੀਏ, ਰੋਟੀ ਵਗੈਰਾ ਬਣਾਈਏ। ਤੇ ਬਾਕੀ ਤੁਸੀਂ ਵਲੌਗ 'ਚ ਦੇਖੋਗੇ ਵੀ ਆਪਾਂ ਨੂੰ ਅੱਜ ਨਿਊਜ਼ੀਲੈਂਡ ਵਾਲੇ ਸਬਸਕ੍ਰਾਈਬਰ ਮਿਲੇ ਸੀਗੇ। ਹੈ ਤਾਂ ਉਹ ਤੰਗੋਰੀ ਦੇ ਹੀ ਸੀਗੇ, ਪਰ ਉਹ ਨਿਊਜ਼ੀਲੈਂਡ ਗਏ ਹੋਏ ਨੇ, ਮਤਲਬ ਕਿ ਸਾਡੇ ਭੂਆ ਜੀ ਦੇ ਫੁੱਫੜ ਜੀ ਵੀ ਲੱਗਦੇ ਆ, ਕਿਉਂਕਿ ਭੂਆ ਦੇ ਪਿੰਡ ਦੇ ਹੀ ਨੇ ਹਨਾ। ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਅੰਕਲ ਆਂਟੀ, ਸੌਰੀ, ਭੂਆ ਫੁੱਫੜ ਜੀ ਨੂੰ ਮਿਲ ਕੇ ਹਨਾ। ਉਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਹਨਾ ਪਿਆਰ ਦਿੱਤਾ, ਬਹੁਤ ਜ਼ਿਆਦਾ ਉਹਨਾਂ ਨੇ ਸਾਡਾ ਸਤਿਕਾਰ ਕੀਤਾ ਹੈ। ਸੰਗਲ ਫਿਰ ਹੁਣ
ਬੈਟਰੀ ਦੇ ਨਟ ਪਾਉਣਾ ਸੀ।
ਦੱਸ, ਮੱਝ ਨੇ ਸਾਡੇ ਨੇ ਭਾਈ ਸੰਗਲ ਤੋੜ ਲਿਆ। ਤੇ ਬਹੁਤ ਜ਼ਿਆਦਾ ਵਧੀਆ ਲੱਗਿਆ ਉਹਨਾਂ ਨੂੰ ਮਿਲ ਕੇ ਹਨਾ, ਬਹੁਤ ਖੁਸ਼ ਹੋਏ। ਕਹਿੰਦੇ 50% ਤਾਂ ਕਹਿੰਦੇ ਅਸੀਂ ਠੀਕ ਹੋ ਗਏ, ਕਹਿੰਦੇ 50% ਅਸੀਂ ਤੁਹਾਡੇ ਘਰ ਆਵਾਂਗੇ ਫਿਰ, ਕਹਿੰਦੇ ਫਿਰ ਹੋਰ ਮਤਲਬ ਕਿ ਸਾਡਾ ਮਨ ਖੁਸ਼ ਹੋਊਗਾ ਹਨਾ। ਕਹਿੰਦੇ ਵੀ ਤੁਹਾਨੂੰ ਮਿਲ ਕੇ ਸਾਨੂੰ ਬਹੁਤ ਵਧੀਆ ਲੱਗਿਆ, ਤੇ ਸਾਨੂੰ ਵੀ ਭੂਆ ਫੁੱਫੜ ਜੀ ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਹਨਾ। ਤੁਸੀਂ ਇਹ ਦੇਖ ਲਓ ਵੀ ਹਨਾ, ਜਿਹੜਾ ਇਨਸਾਨ ਨਿਊਜ਼ੀਲੈਂਡ ਗਿਆ ਵਾ ਹੁੰਦਾ ਹੈ ਹਨਾ, ਪਰ ਉਹਨਾਂ ਦੇ ਵਿੱਚ ਕੋਈ ਐਦਾਂ ਦੀ ਗੱਲ ਨਹੀਂ ਸੀਗੀ ਵੀ ਹਾਂ ਕੋਈ ਜਿਵੇਂ ਕਹਿ ਦਿੰਦੇ ਆਪਾਂ ਕਿਸੇ ਚ ਆਕੜ ਹੁੰਦੀ ਜਾਂ ਕੁਝ ਹੁੰਦਾ। ਬਹੁਤ ਜ਼ਿਆਦਾ ਉਹਨਾਂ ਨੇ ਸਾਨੂੰ ਪਿਆਰ ਕੀਤਾ ਹਨਾ। ਤੇ ਬਾਕੀ ਚਲੋ ਜੀ, ਰੋਟੀ ਪਾਣੀ ਬਣਾਈਏ ਤੇ ਖਾਈਏ। ਦੇਖੀ, ਸਮੂਥਨਿੰਗਾਂ ਕਰਾ ਕਰਾ ਕੇ ਨਾ ਮੇਰੇ ਵਾਲਾਂ ਦਾ ਬਾਹਲਾ ਬੁਰਾ ਹਾਲ ਹੋ ਗਿਆ। ਬਈ ਮੈਨੂੰ ਕੋਈ ਪ੍ਰੋਡਕਟ ਦੱਸ ਦਿਓ ਜਿਹਦੇ ਨਾਲ ਮੈਂ ਵਾਲ ਸੈੱਟ ਕਰ ਲਵਾਂ। ਮੈਂ ਸੋਚਦੀ ਸੀ ਕਿ ਮੈਂ ਬੋਟੌਕਸ ਕਰਾ ਲਵਾਂ ਹਨਾ। ਤੇ ਜਿਹੜੀਆਂ ਮੇਰੀ ਕੋਈ ਭੈਣ ਪਾਰਲਰ ਵਾਲੀ ਜਾਂ ਕੁਛ ਹੈ, ਮੈਨੂੰ ਜ਼ਰੂਰ ਦੱਸਿਓ ਮੈਂ ਬੋਟੌਕਸ ਕਰਾਵਾਂ ਜਾਂ ਨਾ, ਜਾਂ ਕੁਛ ਹੋਰ ਕਰਾਵਾਂ ਵਾਲਾਂ ਦਾ। ਵੈਸੇ ਮੈਨੂੰ ਨਹੀਂ ਲੱਗਦਾ ਵੀ ਕਰਾਉਣੀ ਚਾਹੀਦੀ ਹੈ ਸਮੂਥਨਿੰਗ ਵਗੈਰਾ, ਕਿਉਂਕਿ ਵਾਲਾਂ ਦਾ ਮੇਰਾ ਤਾਂ ਬਾਹਲਾ ਸੱਤਿਆਨਾਸ਼ ਹੋ ਗਿਆ। ਚਲੋ ਜੀ ਫਰੈਂਡਸ, ਇਹ ਤਾਂ ਸੀਗਾ ਆਪਣਾ ਅੱਜ ਦਾ ਵਲੌਗ। ਸੋ ਫਰੈਂਡਸ, ਉਮੀਦ ਕਰਦੀ ਤੁਹਾਨੂੰ ਮੇਰੇ ਅੱਜ ਦਾ ਵਲੌਗ ਵਧੀਆ ਲੱਗਿਆ ਹੋਊਗਾ। ਜੇ ਤੁਹਾਨੂੰ ਮੇਰੇ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਪਲੀਜ਼ ਮੈਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਉੱਥੇ ਤੁਹਾਨੂੰ ਜਗ੍ਹਾ ਖਾਲੀ ਖਾਲੀ ਦਿਸ ਰਹੀ ਹੋਊਗੀ, ਉੱਥੇ ਟਾਈਮ ਪੀਸ ਨਹੀਂ ਹੈਗਾ। ਟਾਈਮ ਪੀਸ ਆਪਣੀ ਤਾਰ ਕੇ ਰੱਖ ਦਿਓ, ਕਿਉਂਕਿ ਨਾ ਉਹ ਖੜ ਜਾਂਦਾ ਸੀਗਾ, ਉਹਨੂੰ ਸਮਰਾ ਕੇ ਲੈ ਕੇ ਆਉਂਗੀ। ਚਲੋ ਜੀ, ਆਪਾਂ ਮਿਲਾਂਗੇ ਤੁਹਾਨੂੰ ਨੈਕਸਟ ਵਲੌਗ 'ਚ। ਤਦ ਤੱਕ ਲਈ ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।